ਜੀ, ਇੱਕ ਜਿਹੜਾ ਵੀਡੀਓ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਇੱਕ ਪਿਤਾ ਜਿਹੜਾ ਆਪਣੀ ਜਿਹੜੀ ਅ, ਲੜਕੀ ਦੀ ਅ, ਭਾਲ ਸੰਬੰਧੀ ਜਿਹੜੀ ਅ, ਪੁਕਾਰ ਕਰ ਰਿਹਾ, ਜਿਹਦੇ ਵਿੱਚ ਸ- ਅ, ਸਾਡੇ ਵੱਲੋਂ ਅ, ਥਾਣਾ ਸਿਟੀ ਫ- ਅ, ਜਲਾਲਾਬਾਦ ਵਿੱਚ ਮੁਕੱਦਮਾ ਨੰਬਰ ਬਾਹਠ ਮਿਤੀ ਉੱਨੀ ਚਾਰ ਦੋ ਹਜ਼ਾਰ ਤੇਈ ਨੂੰ ਜਿਹੜਾ ਅ, ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਹਦੇ ਵਿੱਚ ਕੁੱਲ ਅ, ਗਿਆਰਾਂ ਦੋਸ਼ੀ ਹਨ। ਗਿਆਰਾਂ ਦੋਸ਼ੀਆਂ ਦੇ ਵਿੱਚੋਂ ਜਿਹੜੇ ਸਾਡੇ ਵੱਖ-ਵੱਖ ਮਿਤੀਆਂ ਦੇ ਦੇ ਨਾਲ ਅੱਠ ਦੋਸ਼ੀਆਂ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ ਤੇ ਇਸ ਤੋਂ ਇਲਾਵਾ ਜਿਹੜਾ ਤਿੰਨ ਦੋਸ਼ੀਆਂ ਦੀ ਗ੍ਰਿਫਤਾਰੀ ਬਾਕੀ ਰਹਿੰਦੀ ਹੈ ਤੇ ਜਿਹੜਾ ਮੇਨ ਦੋਸ਼ੀ ਗੁਰਵਿੰਦਰ ਸਿੰਘ ਹੈਗਾ, ਉਹਦੀ ਵੀ ਸਾਡੇ ਵੱਲੋਂ ਜਿਹੜਾ ਭਾਲ ਕਾਫੀ ਕੀਤੀ ਗਈ ਆ ਤੇ ਸਾਡੇ ਵੱਲੋਂ ਜਿਹੜਾ ਸੋਰਸ ਲਗਾ ਕੇ ਵੀ ਤੇ ਟੈਕਨੀਕਲੀ ਤਰੀਕੇ ਨਾਲ ਵੀ ਜਿਹੜੀ ਇਹ ਦੋਸ਼ੀ ਦੀ ਭਾਲ ਕੀਤੀ ਜਾ ਰਹੀ ਆ ਤੇ ਸਾਡੇ ਵੱਲੋਂ ਜਿਹੜਾ ਜਲਦੀ ਤੋਂ ਜਲਦੀ ਹਰ ਸੰਭਵ ਕੋਸ਼ਿਸ਼ ਕਰਕੇ ਜਿਹੜੀ ਅ, ਲੜਕੀ ਆ ਉਹਨੂੰ ਜਿਹੜਾ ਬਰਾਮਦ ਕਰਾਇਆ ਜਾਵੇਗਾ ਤੇ ਦੋਸ਼ੀ ਨੂੰ ਵੀ ਜਿਹੜਾ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਾਂਗੇ ਤੇ ਜਿਹੜਾ ਅਸੀਂ ਮੁਕੱਦਮੇ ਦਾ ਨਿਪਟਾਰਾ ਸਾਡੇ ਵੱਲੋਂ ਕੀਤਾ ਜਾਏਗਾ।
ਅੱਜ ਅ, ਧਰਨਾ ਲਗਾਇਆ ਗਿਆ ਡੀਐਸਪੀ ਦਫ਼ਤਰ ਦੇ ਬਾਹਰ, ਤੁਸੀਂ ਵੀ ਪਹੁੰਚੇ ਹੋ ਇੱਥੇ।
ਹਾਂਜੀ ਹਾਂਜੀ।
ਤੁਹਾਡੇ ਤੁਸੀਂ ਵੀ ਅੰਦਰ ਗਏ ਹੋ, ਡੀਐਸਪੀ ਸਾਹਿਬ ਦੇ ਨਾਲ ਗੱਲਬਾਤ ਹੋਈ ਹੈ, ਕੀ ਗੱਲਬਾਤ ਹੋਈ ਹੈ ਔਰ ਮੇਨ ਕਾਰਨ ਕੀ ਅੱਜ ਇਹ ਧਰਨਾ ਲੱਗਣ ਦੇ?
ਅੱਜ ਅਸੀਂ ਜਲਾਲਾਬਾਦ ਡੀਐਸਪੀ ਦਫ਼ਤਰ ਦੇ ਬਾਹਰ ਧਰਨਾ ਲਾਇਆ। ਜਿਹੜਾ ਇਹ ਧਰਨਾ ਲੱਗਿਆ, ਪੰਜਾਬ ਕਿਸਾਨ ਸਭਾ ਦੇ ਪ੍ਰਧਾਨ ਅਸ਼ੋਕ ਕੰਬੋਜ ਜੀ ਤੇ ਸਾਰੀ ਟੀਮ ਸਾਡੀ ਐਂਟੀ ਕਰਪਸ਼ਨ ਬਿਊਰੋ, ਤੇ ਇਹਨਾਂ ਦੀ ਨਾ ਲੜਕੀ ਇੱਕ ਸਾਲ ਹੋ ਗਿਆ, ਨਾਬਾਲਗ ਲੜਕੀ ਸੀ ਪੰਦਰਾਂ ਸਾਲ ਦੀ, ਤੇ ਇੱਕ ਸਾਲ ਹੋ ਗਿਆ ਤੇ ਉਹਨਾਂ ਦੀ ਕੁੜੀ ਘਰ ਨਹੀਂ ਆ ਰਹੀ ਤੇ ਨਾ ਕਿਸੇ ਤਰ੍ਹਾਂ ਦਾ ਉਹਨਾਂ ਪਤਾ ਲੱਗ ਰਿਹਾ। ਉੱਚ ਅਧਿਕਾਰੀਆਂ ਤੱਕ ਨਹੀਂ ਪਹੁੰਚ ਕੀਤੀ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਪਤਾ ਨਹੀਂ ਇਹ ਇਹ ਜੇ ਤਗੜੇ ਘਰ ਦੀ ਹੁੰਦੀ ਤੇ ਮੈਨੂੰ ਲੱਗਦਾ ਮਿੰਟੋ ਮਿੰਟੀ ਕੁੜੀ ਘਰੇ ਆ ਜਾਣੀ ਸੀ। ਅੱਜ ਮਾੜੇ ਪਰਿਵਾਰ ਹੈ, ਗਰੀਬ ਪਰਿਵਾਰ ਹੈ ਤੇ ਸੜਕਾਂ ਤੇ ਫਿਰਦੇ ਨੇ ਤੇ ਵੱਡੇ ਵੱਡੇ ਉੱਚ ਅਧਿਕਾਰੀਆਂ ਕੋਲ ਵੀ ਹੋਏ ਨੇ ਤੇ ਕੋਈ ਸੁਣਵਾਈ ਨਹੀਂ ਹੋਈ। ਤੇ ਅੱਜ ਮਜਬੂਰ ਹੋ ਕੇ ਜਲਾਲਾਬਾਦ ਡੀਐਸਪੀ ਦਫ਼ਤਰ ਦੇ ਬਾਹਰ ਧਰਨਾ ਲਾਇਆ। ਅਸੀਂ ਅੰਦਰ ਗਏ ਸੀ, ਡੀਐਸਪੀ ਸਾਹਿਬ ਨੂੰ ਮਿਲੇ ਆ ਤੇ ਡੀਐਸਪੀ ਨੇ ਇਹ ਕਿਹਾ ਵੀ ਗਿਆਰਾਂ ਬੰਦਿਆਂ ਤੇ ਪਰਚਾ ਕੀਤਾ ਸੀ ਤੇ ਅੱਠ ਅਸੀਂ ਫੜ ਲਏ ਨੇ ਤੇ ਤਿੰਨ ਰਹਿ ਗਏ ਨੇ। ਤੇ ਬਾਕੀ ਕੁੜੀ ਬਾਰੇ ਅਸੀਂ ਗੱਲ ਕੀਤਾ ਵੀ ਚਲੋ ਮੇਨ ਤਾਂ ਘਰ ਦੇ ਕਹਿੰਦੇ ਸਾਨੂੰ ਕੁੜੀ ਚਾਹੀਦੀ ਏ, ਪਰਚੇ ਚਲੋ ਜਿਹਦੇ ਹੋ ਗਏ ਹੋ ਗਏ, ਜਿਹੜੇ ਫੜ ਲਏ ਫੜਾ ਲਏ, ਸਾਡੀ ਕੁੜੀ ਕਿਉਂ ਨਹੀਂ ਘਰੇ ਆ ਰਹੀ? ਤੇ ਡੀਐਸਪੀ ਨੇ ਤਾਂ ਕਿਹਾ ਵੀ ਚਲੋ ਮੈਂ ਲਾਣਾ ਜ਼ੋਰ, ਇੱਕ ਹਫ਼ਤੇ ਦਾ ਟਾਈਮ ਦਿਓ ਮੈਨੂੰ ਤੇ ਮੈਂ ਜਲਦ ਤੋਂ ਜਲਦ ਇਹਨਾਂ ਦੀ ਕੁੜੀ ਬਰਾਮਦ ਕਰਾਵਾਂਗਾ।
ਕੁੜੀ ਬਾਰੇ ਪਤਾ ਨਹੀਂ ਲੱਗ ਰਿਹਾ, ਵਜ੍ਹਾ ਕੀ ਹੈ, ਕੁੜੀ ਕਿੱਥੇ ਹੈ, ਇਸ ਦੇ ਬਾਰੇ ਕੋਈ ਇਤਲਾਹ ਨਹੀਂ, ਕੋਈ ਪਤਾ ਨਹੀਂ।
ਵੇਖੋ, ਪੁਲਿਸ ਚਾਹਵੇ ਨਾ ਤੇ ਘੰਟੇ 'ਚ ਕੁੜੀ ਇਹਨਾਂ ਦੀ ਬਰਾਮਦ ਹੋ ਸਕਦੀ ਹੈ। ਤੇ ਕੁੜੀ ਇਹ ਮੈਨੂੰ ਲੱਗਦਾ ਵੀ ਦਿਲੋਂ ਇਹ ਪੁਲਿਸ ਨਹੀਂ ਕਰ ਰਹੀ ਮਦਦ, ਦਿਲੋਂ ਕਰ ਲੈਣ, ਇੱਕ ਘੰਟਾ ਲਾ ਲੈਣਾ, ਫੋਕਸ ਕਰ ਲੈਣਾ ਤੇ ਇਹ ਮਿੰਟੋ ਮਿੰਟੀ ਕੁੜੀ ਇਹਨਾਂ ਦੇ ਘਰੇ ਆ ਜਾਏਗੀ। ਇੱਥੇ ਵੱਡੇ ਵੱਡੇ ਕ੍ਰਾਈਮ ਕਰਦੇ ਨੇ, ਤੁਸੀਂ ਤੁਹਾਨੂੰ ਪਤਾ ਹੀ ਹੈ, ਕਤਲੇ ਹੋ ਜਾਂਦੇ ਨੇ, ਬੰਬ ਬਲਾਸਟ ਹੋ ਜਾਂਦੇ ਨੇ ਤੇ ਮਿੰਟੋ ਮਿੰਟੀ ਇਹ ਲੱਭ ਲੈਂਦੇ ਨੇ। ਕੁੜੀ ਦਾ ਕਿੱਡਾ ਕੁ ਮਸਲਾ ਹੈਗਾ?
ਨਹੀਂ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਵੱਡੇ ਅਧਿਕਾਰੀਆਂ ਤੱਕ ਵੀ ਗੱਲਬਾਤ ਹੋਈ, ਡੀਆਈਜੀ ਰੇਂਜ ਤੱਕ ਸਾਰੀ ਗੱਲਬਾਤ ਹੋਈ ਹੈ, ਉਹਨਾਂ ਤੱਕ ਵੀ ਪਹੁੰਚ ਕੀਤੀ ਗਈ ਹੈ, ਫਿਰ ਅਸਲ ਵਜ੍ਹਾ ਕੀ ਹੈ, ਕਾਰਵਾਈ ਨਾ ਹੋਣ ਦੀ ਵਜ੍ਹਾ ਕੀ ਹੈ ਵੀ ਕਾਰਵਾਈ ਨਹੀਂ ਹੋ ਰਹੀ?
ਕਾਰਵਾਈ ਜੋ ਮਾੜੇ ਬੰਦੇ ਨੇ, ਗਰੀਬ ਬੰਦੇ ਨੇ, ਬਸ ਮਾੜੇ ਬੰਦਿਆਂ ਕਰਕੇ ਇਹਨਾਂ ਦੀ ਸੁਣਵਾਈ ਨਹੀਂ ਹੁੰਦੀ। ਤਗੜਾ ਹੁੰਦਾ ਤੇ ਮਿੰਟੋ ਮਿੰਟੀ ਇਹਨਾਂ ਦੀ ਕੁੜੀ ਆ ਜਾਣੀ ਸੀ। ਗਰੀਬ ਪਰਿਵਾਰ ਨੇ, ਕਿਤੇ ਸੁਣਵਾਈ ਨਹੀਂ ਹੋ ਰਹੀ ਇਹਨਾਂ ਦੀ। ਆਹੀ ਮੈਨੂੰ ਤਾਂ ਲੱਗਦਾ ਪਿਆ ਆਹੀ ਗੁਨਾਹ ਗਰੀਬ ਹੁੰਦਾ।
ਬਸ ਆਹੀ ਗੁਨਾਹ ਹੈ।